ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅਗਲੇ ਬਹੱਤਰ ਘੰਟਿਆਂ ਦੀ ਮੌਸਮ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਠਾਰਾਂ, ਉੱਨੀ ਤੇ ਵੀਹ ਦਸੰਬਰ ਦੀ ਜਿਹੜੀ ਆ ਮੌਸਮ ਦੀ ਗੱਲ ਇਸ ਵੀਡੀਓ ਦੇ ਵਿੱਚ ਕਰਾਂਗੇ। ਮੌਸਮ ਵਿਭਾਗ ਦੇ ਤਾਜ਼ਾ ਅੰਕੜੇ ਕੀ ਕਹਿੰਦੇ ਨੇ ਔਰ ਕਿੱਦਾਂ ਦਾ ਰਹੇਗਾ ਜੀ ਮੌਸਮ, ਸਾਰੀ ਜਾਣਕਾਰੀ ਦਿਆਂਗੇ, ਜੁੜੇ ਰਹੋ ਵੀਡੀਓ ਦੇ ਨਾਲ। ਸਭ ਤੋਂ ਪਹਿਲਾਂ ਜੇਕਰ ਗੱਲ ਕਰੀਏ ਜੀ, ਲਾਈਵ ਸੈਟਲਾਈਟ ਤਸਵੀਰਾਂ ਦੇਖ ਲੈਂਦੇ ਹਾਂ ਇਸ ਵਾਰੀ ਇਸ ਵੇਲੇ ਦੀਆਂ। ਸਕਰੀਨ 'ਤੇ ਦੇਖ ਸਕਦੇ ਹੋ ਜੀ। ਪੰਜਾਬ ਦੀ ਜੇਕਰ ਗੱਲ ਕਰੀਏ, ਹਰਿਆਣੇ ਦੀ ਗੱਲ ਕਰੀਏ ਤੇ ਲਗਭਗ ਇਹਨਾਂ ਦੋਨਾਂ ਸੂਬਿਆਂ ਦੇ ਵਿੱਚ ਜਿਹੜਾ ਮੌਸਮ ਹੈ ਫਿਲਹਾਲ ਠੀਕ ਠਾਕ ਹੈ ਜੀ, ਸਾਫ਼ ਬਣਿਆ ਹੋਇਆ। ਕਿਤੇ ਵੀ ਕੋਈ ਜਿਹੜੀ ਬੱਦਲਵਾਈ ਵਾਲੀ ਹਲਚਲ ਹੈ, ਕਿਤੇ ਵੀ ਤਬਦੀਲੀ ਜਿਹੜੀ ਨਜ਼ਰ ਨਹੀਂ ਆ ਰਹੀ ਮੌਸਮ ਦੇ ਵਿੱਚ। ਸੰਘਣੀ ਧੁੰਦ ਦਾ ਜਿਹੜਾ ਅਲਰਟ ਜਾਰੀ ਕੀਤਾ ਗਿਆ ਸੀ ਅੱਜ ਤੇ ਪੰਜਾਬ ਤੇ ਹਰਿਆਣਾ ਦੋਨਾਂ ਸੂਬਿਆਂ ਦੇ ਵਿੱਚ। ਤੇ ਤੁਹਾਨੂੰ ਇੱਥੇ ਦੱਸ ਦਈਏ ਜੀ, ਖਾਸ ਕਰ ਜਿਹੜੇ ਆਪਣੇ ਸਰਹੱਦੀ ਜ਼ਿਲ੍ਹੇ ਆ, ਫਿਰੋਜ਼ਪੁਰ, ਫਾਜ਼ਿਲਕਾ, ਅਬੋਹਰ, ਬਠਿੰਡਾ, ਇਹਨਾਂ ਖੇਤਰਾਂ ਦੇ ਵਿੱਚ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਧੁੰਦ ਜਿਹੜੀ ਹੈ ਸੰਘਣੀ ਜ਼ਿਆਦਾ ਹੈ ਜੀ। ਅਤੇ ਬਾਕੀ ਜਿਹੜੇ ਆਪਣੇ ਜ਼ਿਲ੍ਹੇ ਨੇ, ਖਾਸ ਕਰ ਆਪਣੇ ਮਾਲਵੇ ਦੇ ਪੂਰਬੀ ਜ਼ਿਲ੍ਹੇ, ਸੋ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਧੁੰਦ ਥੋੜ੍ਹੀ ਜਿਹੜੀ ਆ ਠੀਕ ਠਾਕ ਹੈ ਅਤੇ ਤਿੱਖੀ ਧੁੱਪ ਵੀ ਜਿਹੜੀ ਚੜ੍ਹੀ ਹੈ। ਅਤੇ ਬਾਕੀ ਮੌਸਮ ਵਿਭਾਗ ਦਾ ਕੀ ਕਹਿਣਾ ਇਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਅਤੇ ਤੁਸੀਂ ਸਕਰੀਨ ਦੇ ਉੱਤੇ ਦੇਖੋ ਜੀ, ਮੌਸਮ ਵਿਭਾਗ ਦੇ ਜੋ ਤਾਜ਼ਾ ਅੰਕੜੇ ਨੇ ਉਹ ਕੀ ਕਹਿ ਰਹੇ ਨੇ ਤੁਹਾਡੀ ਸਕਰੀਨ 'ਤੇ ਹੈ ਜੀ। ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ ਤਰੀਕ ਤੱਕ ਮੌਸਮ ਹੈ ਜਿਹੜਾ ਫਿਲਹਾਲ ਠੀਕ ਠਾਕ ਹੈ। ਅਤੇ ਅੱਜ ਯਾਨੀ ਕਿ ਅਠਾਰਾਂ, ਉੱਨੀ, ਵੀਹ ਤਰੀਕ ਤੱਕ ਜਿਹੜਾ ਆ ਬਹੱਤਰ ਘੰਟਿਆਂ ਤੱਕ ਕੋਈ ਵੱਡੀ ਤਬਦੀਲੀ ਮੌਸਮ ਦੇ ਵਿੱਚ ਨਜ਼ਰ ਨਹੀਂ ਆਏਗੀ। ਹਾਲਾਂਕਿ ਸੰਘਣੀ ਧੁੰਦ ਹੈ ਜਿਹੜੀ ਉਹ ਵੇਖਣ ਨੂੰ ਮਿਲਦੀ ਰਹੇਗੀ, ਖਾਸ ਕਰ ਆਪਣੇ ਜਿਹੜੇ ਮਾਲਵੇ ਦੇ ਜ਼ਿਲ੍ਹੇ ਆ ਅਤੇ ਆਪਣੇ ਮਾਝੇ ਦੇ ਖੇਤਰਾਂ ਦੇ ਵਿੱਚ, ਜਿਵੇਂ ਕਿ ਅੱਜ ਸੰਘਣੀ ਧੁੰਦ ਜ਼ਿਆਦਾਤਰ ਖੇਤਰਾਂ ਦੇ ਵਿੱਚ ਵੇਖਣ ਨੂੰ ਮਿਲੀ ਆ, ਖਾਸ ਕਰ ਆਪਣੇ ਸਰਹੱਦੀ ਜ਼ਿਲ੍ਹੇ। ਅਤੇ ਆਉਣ ਵਾਲੇ ਜਿਹੜੇ ਬਹੱਤਰ ਘੰਟੇ ਹੋਣਗੇ ਜੀ, ਇਹ ਸੰਘਣੀ ਧੁੰਦ ਜਿਹੜੀ ਹੈ ਪੰਜਾਬ ਦੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਜਿਹੜੀ ਵੇਖਣ ਨੂੰ ਮਿਲ ਸਕਦੀ ਹੈ। ਫਿਲਹਾਲ ਚਾਰ ਪੰਜ ਦਿਨ ਮੌਸਮ ਆ ਜਿਹੜਾ ਠੀਕ ਠਾਕ ਰਹੇਗਾ ਜੀ। ਬਾਈ ਤੇਈ ਤਰੀਕ ਤੋਂ ਫਿਰ ਤੋਂ ਇੱਕ ਜਿਹੜਾ ਪੱਛਮੀ ਸਿਸਟਮ ਆ ਉਹ ਦਸਤਕ ਦੇਵੇਗਾ ਅਤੇ ਇਹਦੇ ਪ੍ਰਭਾਵ ਹੇਠ ਕਿਤੇ ਕਿਤੇ ਜਿਹੜੇ ਆ ਮੀਂਹ ਦੀ ਸੰਭਾਵਨਾ ਜਿਹੜੀ ਆ ਬਣ ਰਹੀ ਹੈ। ਅਤੇ ਫਿਲਹਾਲ ਜਿਹੜੇ ਅਲਰਟ ਨੇ ਉਹ ਸੰਘਣੀ ਧੁੰਦ ਨੂੰ ਲੈ ਕੇ ਜਾਰੀ ਕੀਤੇ ਗਏ ਨੇ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਜੀ, ਇਜਾਜ਼ਤ ਦਿਓ, ਧੰਨਵਾਦ।